ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਸੂਣ ਵਾਲੀਆਂ ਨੇ ਤਾਜ਼ੀਆਂ, ਇੱਕ ਬਾਈ ਤੋਕੜਾ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਬਾਲੇ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਗੁਰਚਰਨ ਸਿੰਘ ਜੀ, ਪਿੰਡ ਰਣਸੀਂਹ ਕਲਾਂ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਹੂੰ ਠੀਕ ਹੈ, ਨੇੜੇ ਪਿੰਡ ਬਾਈ ਰਣਸੀਂਹ ਕਲਾਂ।
ਆਪਣਾ ਇੱਕ ਸਾਈਡ ਤੇ ਨਿਹਾਲ ਸਿੰਘ ਵਾਲਾ ਰਹਿ ਜਾਂਦਾ ਜੀ, ਨੰਗਲ ਵਾਲਾ ਧੂਰਕੋਟ ਆ ਜੀ।
ਹਾਂਜੀ। ਮੋਬਾਈਲ ਨੰਬਰ ਬੋਲ ਦਿਓ।
ਇਕਿਆਸੀ ਨੌਂ ਅੱਠ ਅੱਠ ਸੱਤਰ ਦੋ ਇੱਕ ਛੇ ਜੀ।
ਠੀਕ ਹੈ ਜੀ। ਬਾਈ ਜਿਹੜੀ ਪਹਿਲੇ ਨੰਬਰ ਤੇ ਟੌਪ ਬਰੀਡ ਦੀ ਜਰਸੀ ਦੇਖਦੇ ਹਾਂ, ਕਿਹੜਾ ਸੂਆ ਸੂੰਦੀ ਹੈ?
ਇਹ ਵੀ ਦੂਜਾ ਸੂਆ ਸੂੰਦੀ ਆ।
ਕਿੰਨੇ ਦਿਨ ਲੈਂਦੀ ਹੈ?
ਇਹਨੂੰ ਪੰਦਰਾਂ ਤੋਂ ਸੋਲਾਂ ਦਿਨ ਬਾਕੀ ਹੈ ਜੀ।
ਪੰਦਰਾਂ ਤੋਂ ਸੋਲਾਂ ਦਿਨ ਲੈ।
ਹਾਂਜੀ।
ਤਿਆਰ ਬਹੁਤ ਚੰਗੀ ਹੋਊ ਹਨਾ, ਜਿਹੜੇ ਹਿਸਾਬ ਨਾਲ ਅਡਰ ਦੀ ਤਿਆਰੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਰਿਕਾਰਡ ਆ ਦੁੱਧ ਦਾ?
ਵੀਰੇ ਪਿਛਲੇ ਸੂਏ ਇਹਨਾਂ ਨੇ ਬਾਈ ਲੀਟਰ ਦੁੱਧ ਦਾ ਦਿੱਤਾ ਸੀ।
ਬਾਈ ਲੀਟਰ।
ਹਾਂਜੀ।
ਠੀਕ ਆ। ਅਡਰ ਬਈ ਨੇੜ ਤੋਂ ਚੈੱਕ ਕਰਵਾਉਂਦੇ, ਕੱਚੀ ਜ਼ਰੂਰ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ, ਮੁੱਠੀ ਵਾਲਾ ਥਣ ਤੇ ਢਿੱਲਾਂ ਕਰਮ ਵਾਲੀ ਦੇ ਬਹੁਤ ਪਈਆਂ ਨੇ ਸਾਰੀਆਂ। ਆਹ ਬਲ ਢਿੱਲਾਂ ਕੱਢੂ ਫੇਰ ਸੂਣਾ। ਖੋਲ ਦੇ ਬਈ, ਤੋਰ ਕੇ ਦਿਖਾ ਦੇ। ਰਾਜੀ ਫੁੱਲ, ਰੰਗ ਰੂਪ ਬਹੁਤ ਚੰਗਾ, ਚੰਗੀ ਆ ਬੜ, ਕੱਦ ਵੱਡ ਵੀ ਚੰਗਾ, ਜਰਸੀ ਆ ਪੰਜਾਬ ਵਾਲੀ ਹੈ ਨਾ ਬਈ?
ਹਾਂਜੀ, ਪੰਜਾਬ ਵਾਲੀ ਜਰਸੀ ਹੈ ਜੀ।
ਠੀਕ ਆ। ਫੇਸ ਬੜਾ ਪਿਆਰਾ ਬਈ, ਤੋਰਾ ਤਾਰਾ ਵੀ ਦਿਖਾਉਂਦੇ ਆ। ਚੰਗੀ ਆ ਬੜ, ਸੁਨੱਖੀ ਆ, ਤੋਰਾ ਤਾਰਾ ਚੈੱਕ ਕਰੋ ਬੜ ਦਾ, ਕਮਾਲ ਆ ਬਈ। ਕੱਚੀ ਕੱਚੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰੋ, ਬਣੂਗੀ ਬਹੁਤ ਬਾਈ ਬੈੜ। ਜਿਹੜੇ ਹਿਸਾਬ ਨਾਲ ਬੈੜ ਦਾ ਲੇਵਾ ਨਾ, ਢਿੱਲਾਂ ਢੁੱਲਾਂ ਦੱਸਦੀਆਂ, ਤਿਆਰ ਬਹੁਤ ਚੰਗੀ ਹੋਊ। ਤੇ ਕੀ ਮੁੱਲ ਇਹਦਾ ਜਾਇਜ਼ ਆ ਜੀ?
ਅਠੱਤਰ ਹਜ਼ਾਰ ਵੀਰੇ।
ਅਠੱਤਰ ਹਜ਼ਾਰ ਰੁਪਇਆ।
ਹਾਂਜੀ ਹਾਂਜੀ, ਮਾਨਤਾਨ ਹੋ ਜਾਊਗਾ ਜੀ।
ਮਾਨਤਾਨ ਹੋ ਜੂ? ਅਠੱਤਰ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੇ। ਚੰਗੀ ਆ ਬੈੜ, ਸੁਨੱਖੀ ਆ, ਫੇਸ ਵਗੈਰਾ ਰਾਜੀ ਰੂਜੀ ਫੁੱਲ।
ਵੀਰੇ ਆਪਾਂ ਕੋਈ ਜ਼ਿਆਦਾ ਮੁੱਲ ਨਹੀਂ ਮੰਗਿਆ, ਉਹੀ ਆਪਾਂ ਲੈਣ ਦੇਣ ਵਾਲਾ ਮੁੱਲ ਹੀ ਕਰਿਆ, ਮਾਨਤਾਨ ਹੀ ਕਰਾਂਗੇ ਜੀ।
ਹੂੰ ਨਹੀਂ, ਮੁੱਲ ਜਾਇਜ਼ ਆ ਬਾਈ। ਹਾਂ ਹਾਂ, ਵੈੜ ਚੰਗੀ ਬਹੁਤ ਆ ਬਾਈ, ਮੁੱਲ ਜਾਇਜ਼ ਆ ਉਸ ਹਿਸਾਬ ਨਾਲ। ਤੇ ਢਿੱਲਾਂ ਦੇਖੋ, ਜੇ ਕੋਈ ਵੀਰ ਸਾਂਭ ਲੂ, ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ। ਅਡਰ ਇਹਨੇ ਬਹੁਤ ਸੋਹਣਾ ਤਿਆਰ ਕਰਨਾ। ਅੱਗੇ ਭਰਾ ਦੋ ਨੰਬਰ ਤੇ ਤੋਕੜਾ ਹੀ।
ਹਾਂਜੀ, ਇਹ ਤੋਕੜ ਹੈ ਵੀਰੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰੇ ਅੱਠ ਮਹੀਨੇ ਹੋ ਗਏ ਜੀ।
ਸੂਈ ਨੂੰ।
ਹਾਂਜੀ।
ਤੇ ਦੁੱਧ ਕਿੰਨਾ
ਦੁੱਧ ਇਹਨੇ ਦਿੱਤਾ ਵੀਰੇ ਛੱਬੀ ਲੀਟਰ।
ਉਦੋਂ?
ਇਹਨੂੰ ਵਿੱਚ ਦੀ ਬੁਖਾਰ ਹੋ ਗਿਆ ਸੀ, ਉਹ ਬੁਖਾਰ ਹੋਣ ਦੇ ਨਾਲ ਇਹ ਥੋੜੀ ਲਿੱਸੀ ਵੀ ਹੋ ਗਈ ਤੇ ਇੱਕ ਨਾਲ ਹੀ ਗਰਮੀ ਆ ਗਈ।
ਠੀਕ ਹੈ ਜੀ। ਹੂੰ ਨਾਲ ਹੀ ਗਰਮੀ
ਹੁਣ ਇਸ ਟਾਈਮ ਇਹਦੇ ਥੱਲੇ ਅੱਠ ਕਿਲੋ ਦੁੱਧ ਹੈ।
ਆ। ਥਣ ਚਾਰੇ ਚੱਲਦੇ ਆ?
ਥਣ ਚਾਰੇ ਤਲਦੇ ਪੂਰੇ ਵਧੀਆ ਓਕੇ ਆ, ਆਪਦਾ ਬੰਦਾ ਦੋ ਟਾਈਮ ਚੋ ਕੇ ਲੈ ਜੇ ਜੀ।
ਠੀਕ ਆ। ਫੈਟ ਚੰਗੀ ਆਉਂਦੀ ਹੋਊ।
ਫੈਟ ਵਧੀਆ ਆਉਂਦੀ ਹੈ ਜੀ।
ਸੂਆ ਕਿਹੜਾ ਬਈ ਇਹ?
ਸੂਆ ਤੀਜੇ ਨੂੰ ਗੱਭਣ ਹੈ ਜੀ, ਆਪਣਾ ਦਸ ਜੂਨ ਦਾ ਟੀਕਾ ਭਰਿਆ ਵਾ,
ਕਿੰਨੇ ਕੁ ਦਿਨ ਹੋ ਗਏ ਬਾਈ?
ਦਸ ਜੂਨ ਦਾ ਭਰਿਆ ਵਾ ਜੀ, ਜੁਲਾਈ ਤੇ ਡੇਢ ਕੁ ਮਹੀਨਾ ਹੋ ਗਿਆ ਜੀ।
ਦਸ। ਹੂੰ ਡੇਢ ਮਹੀਨੇ ਦੀ ਗੱਭਣ ਮੰਨ ਕੇ ਚਲੋ, ਚੈੱਕ ਨਹੀਂ ਕਰਵਾਈ ਹੈ।
ਹਾਂਜੀ। ਨਹੀਂ, ਚੈੱਕ ਨਹੀਂ ਕਰਵਾਈ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚੰਗੀ ਆ ਬੜ ਤੇ ਲੱਸੀ ਜ਼ਰੂਰ ਆ ਬਾਈ, ਜਿਹੜੀ ਗੱਲ ਸੀ ਬਾਈ ਨੇ ਦੱਸਤੀ ਹਨਾ। ਚਵਾਈ ਚਵਾਈ ਓਕੇ ਜੀ?
ਚਰਾਈ ਇੱਕ ਚਵਾਈ ਇੱਕ ਨੰਬਰ ਆ ਜੀ, ਦੋਨੇ ਪਾਸੇ ਬੈਠ ਕੇ ਚੋਨੇ ਆ ਜੀ ਇਹਨੂੰ।
ਹੂੰ ਠੀਕ ਆ।
ਹੁਣ ਤਾਂ ਚਲੋ ਦੁੱਧ ਥੋੜਾ ਵੀ ਇੱਕ ਘੱਟ ਚੋ ਲੈਂਦੇ ਆ, ਪਹਿਲਾਂ ਸੂਈ ਵੀ ਛੱਬੀ ਲੀਟਰ ਦੁੱਧ ਦਿੰਦੀ ਸੀ, ਦੋਨੇ ਪਾਸੇ ਬੈਠ ਕੇ ਚੋਂਦੇ ਸੀ।
ਹੂੰ ਠੀਕ ਆ। ਦੋਨੇ ਪਾਸੇ ਬੈਠ ਕੇ ਬਾਈ ਕਹਿੰਦਾ ਚਵਾਈ ਕਰਦੇ ਰਹੇ ਆ ਅਸੀਂ ਇਹਦੀ। ਤੇ ਮੁੱਲ ਕੀ ਆ ਫਿਰ ਇਹਦਾ ਜਾਇਜ਼ ਆ?
ਮੁੱਲ ਵੀਰੇ ਇਹਦਾ ਬਸ ਜਾਇਜ਼ ਹੀ ਕਰਿਆ ਆਪਾਂ
ਹੂੰ
ਵੀਹ ਹਜ਼ਾਰ ਰੁਪਈਆ ਕਰਿਆ ਜੀ ਆਪਾਂ ਇਹਦਾ।
ਵੀਹ ਕੁ ਤੀਹ, ਵੀਹ ਹਜ਼ਾਰ ਰੁਪਏ।
ਵੀਹ ਵੀਹ ਜੀ। ਹਾਂਜੀ।
ਠੀਕ ਆ, ਵੀਹ ਹਜ਼ਾਰ ਰੁਪਈਆ ਬਾਈ ਨੇ ਮੁੱਲ ਰੱਖਿਆ। ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊਗਾ। ਤਾਜੀ ਦਾ ਜਿਹੜਾ ਦੁੱਧ ਦਾ ਰਿਕਾਰਡ ਆ ਬਾਈ ਨੇ ਬਹੁਤ ਚੰਗਾ ਦੱਸਿਆ ਹਨਾ। ਸੰਭਾਈ ਭਾਲਦੀ ਆ ਬੈੜ, ਵੈਸੇ ਚੰਗੀ ਆ। ਤੇ ਆਰਡਰ ਵੀ ਨੇੜ ਤੋਂ ਚੈੱਕ ਕਰ ਲਓ। ਤੇ ਦੁੱਧ ਇਸ ਟਾਈਮ ਜਿੰਨਾ ਵੀ ਹੈਗਾ ਫੈਂਟ ਫੁੱਟ ਫੁੱਲ ਆਉਣੀ ਆ। ਅੱਗੇ ਬਾਈ ਲਾਸਟ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਹੈ ਕਰਮ ਵਾਲੀ?
ਦੂਜੇ ਸੂਏ ਸੂੰਦੀ ਆ ਵੀਰੇ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹਦੇ ਪੰਦਰਾਂ ਕੁ ਦਿਨ ਬਾਕੀ ਆ ਵੀਰੇ, ਛਿੱਗੀ ਆ
ਪੰਦਰਾਂ ਦਿਨਾਂ ਦੀ ਕੱਚੀ ਆ, ਦੰਦਾਂ ਚੋਂ ਛਿੱਗੀ ਆ। ਅਲਟਰਨੇਟ ਤੋਂ ਚੈੱਕ ਕਰ ਲਓ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ। ਖੋਲ ਬਈ ਬਾਹਰ, ਖੁੱਲੇ ਥਣ ਦਿਖਾਉਂਦੇ ਆ। ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਬੜ ਸੁਨੱਖੀ ਆ। ਤੇ ਕਿੰਨਾ ਕੁ ਦੁੱਧ ਦੇ ਦੂ ਇਸ ਵਾਰ ਬਾਈ?
ਵੀਰੇ। ਪਿਛਲੀ ਵਾਰੀ ਗਰਮੀਆਂ 'ਚ ਹੀ ਸੂਈ ਸੀ, ਪੱਚੀ ਛੱਬੀ ਲੀਟਰ ਦੁੱਧ ਦਿੱਤਾ।
ਹੂੰ, ਅੱਛਾ, ਠੀਕ ਆ। ਹੂੰ ਹੂੰ,
ਕਿਹਾ ਇੱਕ ਤਾਂ ਹੁੰਦਾ ਵੀ ਸਿਆਲਾਂ 'ਚ ਸੂਈ ਆ, ਗਰਮੀਆਂ 'ਚ ਹੀ ਸੂਈ ਸੀ ਪਿਛਲੀ ਵਾਰੀ ਵੀ, ਤੇ ਉਸੇ ਟਾਈਮ 'ਚ ਹੀ ਹੁਣ ਫੇਰ ਸੂੰਦੀ ਆ।
ਠੀਕ ਆ। ਉਸੇ ਟਾਈਮ ਨੂੰ ਹਜੇ ਮੰਨ ਕੇ ਚਲੋ ਕੱਚੀ ਕੱਚੀ ਆ ਹਨਾ, ਕੱਚੀ ਆ ਹਜੇ ਬਈ।
ਹਾਂਜੀ, ਕੱਚੀ ਕੱਚੀ ਆ ਜੀ। ਹਾਂਜੀ,
ਲੇਵਾ ਉਸ ਹਿਸਾਬ ਨਾਲ ਬਹੁਤ ਚੰਗੀ ਆ ਤਿਆਰੀ, ਜਿਹੜੇ ਹਿਸਾਬ ਨਾਲ ਬਾਈ ਦੱਸਦਾ ਨਾ ਦਿਨ ਪਏ ਆ, ਉਸ ਹਿਸਾਬ ਨਾਲ ਆਰਡਰ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ। ਖੁੱਲਾ ਡੁੱਲਾ ਆਰਡਰ ਆ ਬਈ। ਤੇ ਮੁੱਠੀ ਵਾਲਾ ਥਣ, ਭਲਾ ਭੁਲਾ ਕਰ ਲੱਗੀ, ਲੇਵਾ ਬਹੁਤ ਸੋਹਣਾ ਬਣਾਊਗੀ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਚੁਈ ਕਿਵੇਂ ਸੀ ਬਾਈ?
ਚੁਆਈ ਇੱਕ ਨੰਬਰ ਹੈ ਦੋਨੀ ਪਾਸੇ ਬੈਠ ਕੇ ਆ।
ਹੂੰ, ਹਾਂ, ਥੋੜਾ ਜਿਹਾ ਜਗਦੀ ਆ ਥੋੜਾ।
ਹੁਣ ਤੁਹਾਡੇ ਕੈਮਰੇ ਤੋਂ ਡਰਦੀ ਆ, ਠੰਡੀ ਸੀਲ ਬਹੁਤ ਆ। ਹੁਣ ਤੁਹਾਨੂੰ ਮੈਂ ਉਧਰ ਕਰੋ ਮਾੜੇ, ਮੈਂ ਦਿਖਾ ਦਿੰਦਾ ਹੱਥ ਫੇਰ ਕੇ।
ਹੂੰ, ਕੋਈ ਚੱਕਰ ਨਹੀਂ। ਹਾਂ, ਕੱਦ ਵੱਡ ਫੁੱਲ ਆ, ਰਾਜੀ ਰੂਜੀ ਚੰਗੀ ਆ। ਲੈ ਬਾਈ, ਕੱਦ ਕੁੱਦ ਫੁੱਲ ਆ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਓ।
ਆਹ ਦੇਖ ਲਓ, ਬਰਾਬਰ ਖੜਾ, ਕੋਈ ਐ ਨਹੀਂ ਹੈਗੀ, ਜਿਵੇਂ ਮਰਜ਼ੀ ਲਓ ਹੱਥ ਫੇਰੀ ਜਾਓ, ਕੋਈ ਦਿੱਕਤ ਨਹੀਂ ਹੈਗੀ।
ਹਾਂ, ਲੈ ਠੰਡੀ ਬਹੁਤ ਆ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ। ਹਿੱਲਣਾ ਕਰਮ ਵਾਲੀ ਨੇ ਭੋਰਾ ਨਹੀਂ ਹਨਾ, ਠੰਡੀ ਠੰਡੀ ਫੁੱਲ ਆ।
ਹਾਂ, ਠੰਡੀ ਸੀ। ਹਾਂਜੀ
ਮੁੱਲ ਕੀ ਆ ਬਈ ਇਹਦਾ?
ਵੀਰੇ, ਪਚਾਸੀ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਮੌਕੇ ਤੇ ਹੋ ਜੂਗਾ।
ਪਚਾਸੀ ਹਜ਼ਾਰ ਰੁਪਿਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਨਗ ਭਰਾ ਕੋਲੇ ਸੀਗੇ ਤਿੰਨ, ਤਿੰਨੇ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ।
ਘਰ ਦੇ ਜੀ, ਕੋਈ ਆਪਣਾ ਵਪਾਰ ਦਾ ਕੰਮ ਨਹੀਂ ਹੈਗਾ।
ਠੀਕ ਆ, ਘਰ ਦੀ ਆਪਣੀ।
ਹਾਂਜੀ, ਵਪਾਰ ਦਾ ਕੰਮ ਨਹੀਂ ਹੈਗਾ, ਘਰ ਦੇ ਆ ਜੀ।
ਠੀਕ ਆ ਬਾਈ, ਧੰਨਵਾਦ।